ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਚਾਰ ਕੁ ਦਿਨ ਦੀ ਮੇਰੇ ਕੋਲੇ ਇੱਕ ਪੋਸਟ ਭੇਜੀ ਸੀ ਕੈਨੇਡਾ ਤੋਂ, ਮੈਂ ਲੇਟ ਹੋ ਗਿਆ, ਪਰ ਅੱਜ ਗੱਲ ਕਰਨ ਲੱਗਾ। ਜਿਹੜਾ ਖਾਲਿਸਤਾਨੀ ਖੋਤਾ ਹੈ ਨਾ ਪੰਨੂ, ਅੱਛਾ ਬਹੁਤੇ ਲੋਕ ਮੈਸੇਜ ਕਰਦੇ ਹੁੰਦੇ ਆ ਕਿ ਗਿਆਨੀ ਜੀ ਤੁਸੀਂ ਖੋਤਾ ਨਾ ਕਿਹਾ ਕਰੋ, ਔਰ ਖੋਤਾ ਮੈਂ ਤਾਂ ਕਹਿਣਾ ਜੀ, ਜੀ ਨਹੀਂ ਕਰਦਾ, ਕਿਉਂਕਿ ਇਹ ਬੰਦੇ ਇਹ ਕਹਿੰਦੇ ਆ ਕਿ ਅਸੀਂ ਖਾਲਿਸਤਾਨ ਬਣਾਉਣਾ ਹੈ, ਸਿੱਖ ਰਾਜ ਆਊਗਾ, ਇਹ ਕਹਿੰਦੇ ਆ। ਤੇ ਸਿੱਖ ਹੈ ਕੌਣ? ਘੱਟੋ ਘੱਟ ਜੇ ਤੁਸੀਂ ਸਾਬਤ ਸੂਰਤ ਦੀ ਗੱਲ ਕਰਦੇ ਹੋ, ਤੁਹਾਡੇ ਮੂੰਹ ਤੇ ਦਾੜ੍ਹੀ ਹੈ, ਸਿਰ ਤੇ ਕੇਸ ਹੁੰਦੇ ਆ, ਤੇ ਇਹ ਬੰਦਾ ਦਾੜ੍ਹੀ ਰੱਖ ਲੈਂਦਾ ਤੇ ਸਿਰ ਤੇ ਰੁਮਾਲ ਬੰਨਿਆ ਹੁੰਦਾ, ਜਾਣੀ ਕਿ ਇਹ ਕਹਿ ਲਈਏ ਵੀ ਇਹਦੀ ਸ਼ਕਲ ਖੋਤਿਆਂ ਵਰਗੀ ਹੈ ਔਰ ਖੋਤਿਆਂ ਵਾਲੇ ਕੰਮ ਨੇ। ਖੋਤੇ ਦਾ ਕੰਮ ਤੁਹਾਨੂੰ ਪਤਾ ਹੀ ਹੈ ਕੀ ਹੁੰਦਾ, ਘੁਮਿਆਰਾਂ ਨੇ ਰੱਖੇ ਹੁੰਦੇ ਆ ਖੋਤੇ, ਖੁਰਜੀ ਪਾਈ ਹੁੰਦੇ ਦੋਨੇ ਪਾਸੇ, ਸਾਰਾ ਦਿਨ ਮਿੱਟੀ ਢੋਈ ਜਾਂਦੇ ਆ ਉਹ, ਤੇ ਸ਼ਾਮ ਨੂੰ ਮਾਰ ਕੇ ਡੰਡਾ ਘਰੋਂ ਕੱਢ ਦਿੰਦੇ, ਖੱਬਲ ਖੁੱਬਲ ਘਾਹ ਘੂਹ ਖਾ ਕੇ ਆ ਜਾਂਦਾ। ਖੋਤਾ ਵੀ ਹਲੇ ਚੰਗਾ ਹੈ, ਉਹ ਵੀ ਆਪਣੇ ਮਾਲਕ ਦੇ ਕਿੱਲੇ ਤੇ ਵਾਪਸ ਆ ਜਾਂਦਾ, ਪਰ ਇਹਨਾਂ ਦਾ ਤਾਂ ਕੋਈ ਮਾਲਕ ਹੈ ਹੀ ਨਹੀਂ, ਕੋਈ ਦੀਨਮਾਨ ਹੈ ਹੀ ਨਹੀਂ। ਹੁਣ ਮੈਂ ਜਿਹੜੀ ਗੱਲ ਕਰਨ ਲੱਗਾ, ਇਹਦਾ ਇੱਕ ਸਾਥੀ ਸੀ ਇੰਦਰਜੀਤ ਸਿੰਘ ਗੋਸਲ, ਜਿਹੜਾ ਹਿੰਦੂ ਮੰਦਰ ਤੇ ਹਮਲਾ ਕਰਨ ਦਾ ਦੋਸ਼ੀ ਹੈ। ਕੈਨੇਡਾ ਦੇ ਵਿੱਚ ਇਹ ਪੁਲਿਸ ਦੇ ਹੱਥੀਂ ਚੜ੍ਹਿਆ। ਦੋ ਹਜ਼ਾਰ ਤੇਈ ਦੇ ਵਿੱਚ ਹਰਦੀਪ ਸਿੰਘ ਨਿੱਜਰ ਦੀ ਮੌਤ ਤੋਂ ਬਾਅਦ ਇਹ ਐਸ ਐਫ ਜਿਹੜੀ ਇਹਨਾਂ ਦੀ ਖਾਲਿਸਤਾਨੀ ਕੋਈ ਫੋਰਸ ਹੈਗੀ ਹੈ, ਖਾਲਸਾ ਟਾਈਗਰ ਫੋਰਸ, ਤੇ ਉਹਦਾ ਇਹ ਕਰਤਾ ਧਰਤਾ ਸੀ, ਜਾਣੀ ਕਿ ਐਸ ਐਫ ਜੀ ਉਹਦਾ ਇਹ ਕਰਤਾ ਧਰਤਾ ਬਣਿਆ ਸੀ, ਜਿਹਨੇ ਜ਼ਿੰਮੇਵਾਰੀ ਲਈ ਹੋਈ ਸੀ। ਹੁਣ ਇਹਨੂੰ ਪੁਲਿਸ ਨੇ ਫੜ ਲਿਆ। ਹੁਣ ਇਹਦੇ ਕੋਲੋਂ ਕੁਛ ਰਾਜ ਇਹੋ ਜਿਹੇ ਮਿਲੇ ਆ, ਇੱਥੇ ਦੱਸਦਿਆਂ ਨੂੰ ਵੀ ਸ਼ਰਮ ਆਉਂਦੀ ਹੈ। ਇਹਨੇ ਪੰਨੂ ਦੀਆਂ ਸਾਰੀਆਂ ਕਰਤੂਤਾਂ ਪੁਲਿਸ ਨੂੰ ਦੱਸਤੀਆਂ ਵੀ ਪੰਨੂ ਕਿੱਦਾਂ ਨੌਜਵਾਨਾਂ ਨੂੰ ਉਕਸਾਉਂਦਾ ਔਰ ਖਾਲਿਸਤਾਨ ਦੇ ਨਾਂ ਤੇ ਨੌਜਵਾਨਾਂ ਨੂੰ ਗਲਤ ਰਸਤੇ ਤੇ ਤੋਰਦਾ, ਨਸ਼ੇੜੀ ਬਣਾਉਂਦਾ, ਨਸ਼ਾ ਤਸਕਰ ਬਣਾਉਂਦਾ। ਇਹ ਸਾਰੀਆਂ ਕਰਤੂਤਾਂ ਇਹਨੇ ਇੰਦਰਜੀਤ ਸਿੰਘ ਗੋਸਲ ਨੇ ਪੁਲਿਸ ਨੂੰ ਦੱਸ ਦਿੱਤੀਆਂ। ਇਹ ਕੈਨੇਡਾ ਪੁਲਿਸ ਦੇ ਧੱਕੇ ਚੜ੍ਹਿਆ ਹੋਇਆ, ਹੁਣ ਪਟਾ ਫੇਰੀ ਜਾਂਦਾ ਚੰਗੀ ਤਰ੍ਹਾਂ। ਮੈਂ ਲੇਟ ਤਾਂ ਹੋ ਗਿਆ ਕਿਉਂਕਿ ਹੋਰ ਕਾਫੀ ਕੰਮ ਸੀਗਾ, ਇੱਧਰ ਉੱਧਰ ਜਾਣਾ ਪੈਂਦਾ, ਪਰ ਅੱਜ ਜ਼ਰੂਰੀ ਸੀ, ਕਿਸੇ ਬੰਦੇ ਨੇ ਫੋਨ ਕੀਤਾ ਕਿ ਇਹ ਗੱਲ ਜ਼ਰੂਰ ਕਰਿਓ, ਮੈਂ ਤਾਂ ਕਰਨ ਲੱਗਾ। ਇਹਨੂੰ ਥੋੜ੍ਹਾ ਜਿਹਾ ਧਿਆਨ 'ਚ ਰੱਖਿਓ ਵੀ ਜਿਹੜਾ ਇਹ ਇੰਦਰਜੀਤ ਸਿੰਘ ਗੋਸਲ ਹੈ ਨਾ, ਇਹਨੇ ਇੱਕ ਹਿੰਦੂ ਮੰਦਰ ਤੇ ਹਮਲਾ ਕੀਤਾ ਸੀ। ਮਤਲਬ ਹਿੰਦੂ ਤੇ ਸਿੱਖਾਂ ਵਿੱਚ ਜਿਹੜਾ ਪਾੜ ਪਾਉਣ ਦਾ ਕੰਮ ਹੈ ਨਾ, ਨਫ਼ਰਤ ਫੈਲਾਉਣ ਦਾ, ਉਹ ਇਹ ਲੋਕ ਕਰਦੇ ਆ। ਹੁਣ ਜਦੋਂ ਕਿਤੇ ਭਾਰਤ ਦੇ ਪ੍ਰਧਾਨ ਮੰਤਰੀ ਕੈਨੇਡਾ ਜਾਣ, ਉੱਥੇ ਵੀ ਇਹ ਚੱਕ ਕੇ ਝੰਡੇ, ਮੋਦੀ ਮੁਰਦਾਬਾਦ, ਮੋਦੀ ਮਰ ਗਿਆ, ਇਦਾਂ ਕਰਦੇ ਹੁੰਦੇ ਆ, ਪਿੱਟਦੇ ਹੁੰਦੇ ਆ ਚੰਗੀ ਤਰ੍ਹਾਂ। ਤੇ ਜਦੋਂ ਜਾਵੇ ਰਾਹੁਲ ਗਾਂਧੀ, ਉਦੋਂ ਹੀ ਜੱਫੀਆਂ ਪਾਉਂਦੇ ਹੁੰਦੇ ਆ। ਤੇ ਹਰਾਮਖੋਰ ਲੋਕਾਂ ਨੂੰ ਕਹਿਣਗੇ ਕਿ ਇੰਦਰਾ ਗਾਂਧੀ ਨੇ ਹਮਲਾ ਕਰਾਇਆ ਸੀ ਅਕਾਲ ਤਖਤ ਤੇ, ਇੰਦਰਾ ਗਾਂਧੀ ਦੀ ਮੌਤ ਤੋਂ ਬਾਅਦ ਦਿੱਲੀ ਦੇ ਵਿੱਚ ਲੋਕਾਂ ਦਾ ਕਤਲੇਆਮ ਕੀਤਾ ਗਿਆ, ਕਤਲੇਆਮ ਉੱਥੇ ਹੋਇਆ। ਇਹ ਇਦਾਂ ਗੱਲਾਂ ਕਰਦੇ। ਇੱਕ ਪਾਸੇ ਦੁਸ਼ਮਣ ਜਮਾਤ ਦੱਸਣਗੇ ਕਾਂਗਰਸ ਨੂੰ, ਦੂਜੇ ਪਾਸੇ ਜਦੋਂ ਕੋਈ ਰਾਹੁਲ ਗਾਂਧੀ ਵਰਗਾ ਉੱਥੇ ਜਾਵੇ ਉਦੋਂ ਗੁਲਦਸਤੇ ਲੈ ਕੇ ਖੜੇ ਹੁੰਦੇ ਆ। ਜਾਣੀ ਕਿ ਇਹ ਇੰਨੇ ਕੁ ਹਰਾਮਖੋਰ ਨੇ ਖਾਲਿਸਤਾਨੀ, ਇਹਨਾਂ ਨੇ ਜਿਹੜੀ ਹਿੰਦੂ ਤੇ ਸਿੱਖਾਂ ਦੀ ਆਪਸ ਵਿੱਚ ਤਸਰਬਾਜੀ ਕਹਿ ਲਈਏ, ਦੁਸ਼ਮਣੀ ਪੈਦਾ ਕੀਤੀ ਹੈ, ਉਹ ਇਹ ਕਰ ਰਹੇ ਨੇ। ਮੇਰਾ ਕਹਿਣ ਤੋਂ ਮਤਲਬ ਇਹ ਹੈ ਵੀ ਨਾ ਤਾਂ ਇਹ ਸਿੱਖ ਨੇ, ਨਾ ਇਹ ਹਿੰਦੂ ਨੇ, ਨਾ ਇਹ ਮੁਸਲਮ ਨੇ, ਨਾ ਇਹ ਈਸਾਈ ਨੇ। ਇਹਨਾਂ ਦਾ ਕੋਈ ਦੀਨ ਮਜ਼ਹਬ ਨਹੀਂ ਹੈਗਾ। ਇਹਨਾਂ ਦਾ ਕੰਮ ਕੀ ਹੈ ਵੀ ਕੌਮ ਦੇ ਮੱਥੇ ਤੇ ਕਲੰਕ ਲਾਉਣਾ ਹਰ ਵਕਤ। ਜਿਹੜਾ ਸਾਡੀ ਕੌਮ ਨੂੰ ਇਹ ਕਿਹਾ ਜਾਂਦਾ ਨਾ ਵੀ ਇਹ ਜਰਾਇਮ ਪੇਸ਼ਾ ਕੌਮ ਹੈ, ਇਹ ਲੁੱਟਾਂ ਖੋਹਾਂ ਵਾਲੀ ਕੌਮ ਹੈ, ਇਹ ਮਾਰ ਧਾੜ ਵਾਲੀ ਕੌਮ ਹੈ, ਉਹ ਇਹਨਾਂ ਲੋਕਾਂ ਕਰਕੇ ਕਿਹਾ ਜਾਂਦਾ ਹੈ। ਇਹੀ ਗੱਲਾਂ ਭਿੰਡਰਾਂ ਵਾਲੇ ਨੇ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਕਹਿ ਦਿੱਤੀਆਂ ਸੀ ਕਿ ਜੇ ਸਾਡੀ ਜੀਪ ਨਾ ਛੱਡੀ ਮੈਂ ਪੰਜ ਹਜ਼ਾਰ ਹਿੰਦੂ ਵੱਢੂੰਗਾ।
ਹੁਣ ਉਹ ਕਿੱਡੇ ਵੱਡੇ ਨਫ਼ਰਤ ਵਾਲੇ ਬੋਲ ਸੀ ਵੀ ਜੀਪ ਪੁਲਿਸ ਨੇ ਫੜੀ ਹੈ ਤੇ ਵੱਢੇਗਾ ਤੂੰ ਪੰਜ ਹਜ਼ਾਰ ਹਿੰਦੂ। ਇਹ ਕੀ ਸੀਗਾ? ਜਾਣੀ ਕਿ ਹਿੰਦੂ ਤੇ ਸਿੱਖਾਂ ਵਿੱਚ ਪਾੜ ਪਾਉਣਾ, ਨਫ਼ਰਤ ਫੈਲਾਉਣੀ ਹੈ, ਇਹ ਲੋਕ ਕਰਦੇ ਆ। ਹੁਣ ਜਿਹੜਾ ਇਹ ਹਿੰਦੂ ਮੰਦਰ ਤੇ ਹਮਲਾ ਕਰਨ ਵਾਲਾ ਸੀ ਇੰਦਰਜੀਤ ਸਿੰਘ ਗੋਸਲ, ਇਹ ਕੈਨੇਡਾ ਦੇ ਵਿੱਚ ਪੁਲਿਸ ਨੇ ਫੜ ਲਿਆ ਜੀ। ਤੇ ਮੈਨੂੰ ਕਿਸੇ ਨੇ ਦੱਸਿਆ, ਕਹਿੰਦੇ ਛਿੱਤਰ ਚੰਗੀ ਤਰ੍ਹਾਂ ਫਿਰਿਆ ਇਹਦੇ, ਬਹੁਤ ਕੁਝ ਮੰਨ ਗਿਆ। ਔਰ ਇਹਨੇ ਪੰਨੂ ਬਾਰੇ ਖੁਲਾਸੇ ਕਰਤੇ ਕਿ ਪੰਨੂ ਸ਼ਰਾਬ ਵੀ ਪੀਂਦਾ ਔਰ ਚਲੋ ਔਰਤਾਂ ਪ੍ਰਤੀ ਵੀ ਕੁਝ ਇਹੋ ਜਿਹੀਆਂ ਗੱਲਾਂ ਕਹੀਆਂ ਵੀ ਇਹਦੇ ਸੰਬੰਧ ਨੇ, ਔਰ ਸਿਰਗਟਾਂ ਬੀੜੀਆਂ ਤੱਕ ਵੀ ਇਹਨੇ ਕਹਿਤਾ ਵੀ ਪੰਨੂ ਪੀਂਦਾ। ਔਰ ਜਿਹੜੀ ਡਰੱਗ ਚਿੱਟਾ ਵੇਚਿਆ ਜਾਂਦਾ ਕੈਨੇਡਾ ਅਮਰੀਕਾ ਦੇ ਵਿੱਚ, ਉਹ ਵੀ ਕਹਿੰਦੇ ਪੰਨੂ ਰਾਹੀਂ ਸਾਰਾ ਕੁਝ ਹੁੰਦਾ ਹੈ। ਆ ਜਿਹੜੇ ਗੈਂਗਸਟਰਵਾਦ ਉੱਥੇ ਫੈਲਿਆ ਹੋਇਆ, ਉਹ ਵੀ ਇਹ ਪੰਨੂ ਵਰਗੇ ਦੀਆਂ ਕਰਤੂਤਾਂ ਨੇ। ਇਹ ਸਾਰੇ ਖੁਲਾਸੇ ਇੰਦਰਜੀਤ ਸਿੰਘ ਗੋਸਲ ਜਿਹੜਾ ਕੈਨੇਡਾ ਦੀ ਪੁਲਿਸ ਨੇ ਫੜਿਆ, ਉਹਨੇ ਖੁਲਾਸੇ ਕੀਤੇ ਆ। ਮਤਲਬ ਇਹ ਸਿੱਖ ਕੌਮ ਨੂੰ ਬੇਵਕੂਫ ਬਣਾਉਂਦੇ ਆ, ਖਾਸ ਕਰਕੇ ਜਿਹੜੇ ਸਾਡੇ ਨਵੇਂ ਸਟੂਡੈਂਟ ਜਾਂਦੇ ਆ ਪੰਜਾਬ ਤੋਂ ਕੈਨੇਡਾ, ਅਮਰੀਕਾ, ਇੰਗਲੈਂਡ, ਆਸਟ੍ਰੇਲੀਆ, ਉਹਨਾਂ ਨੂੰ ਗੁੰਮਰਾਹ ਕਰਦੇ ਆ ਖਾਲਿਸਤਾਨ ਦੇ ਨਾਂ ਤੇ। ਉਹ ਨਵੇਂ ਬੱਚੇ ਹੁੰਦੇ ਆ। ਮੈਂ ਬਹੁਤ ਵਾਰੀ ਕਿਹਾ ਕਿ ਜਿਹੜੇ ਨਵੇਂ ਸਟੂਡੈਂਟ ਜਾਂਦੇ ਆ, ਪੇਰੈਂਟਸ ਨੂੰ ਵੀ ਬੇਨਤੀ ਹੈ ਵੀ ਆਪਣੇ ਬੱਚਿਆਂ ਨੂੰ ਸਮਝਾਇਆ ਕਰੋ, ਇਹਨਾਂ ਤੋਂ ਦੂਰ ਰੱਖਿਆ ਕਰੋ, ਗੁੰਮਰਾਹ ਹੋਣ ਤੋਂ ਬਚਾਓ। ਨਹੀਂ ਜਦੋਂ ਇਹ ਤੁਹਾਡੇ ਬੱਚੇ ਨੂੰ ਗੁੰਮਰਾਹ ਕਰ ਲੈਣਗੇ ਨਾ, ਫਿਰ ਇਹ ਸਮਝ ਲਓ ਵੀ ਤੁਹਾਡੇ ਬੱਚੇ ਦਾ ਭਵਿੱਖ ਖਤਰੇ ਦੀ ਘੰਟੀ ਹੈ। ਤੇ ਜਿੰਨੇ ਵੀ ਸਟੂਡੈਂਟ ਜਾਂਦੇ ਆ, ਉਹਨਾਂ ਨੂੰ ਬਹੁਤ ਵਾਰੀ ਬੇਨਤੀ ਕੀਤੀ ਵੀ ਇਹਨਾਂ ਤੋਂ ਬਚਿਆ ਕਰੋ। ਹੁਣ ਜਿਹੜੇ ਇਹ ਇੰਦਰ ਸਿੰਘ ਗੋ ਇੰਦਰਜੀਤ ਸਿੰਘ ਗੋਸਲ ਵਰਗੇ ਆ, ਜਿਹੜਾ ਹੁਣ ਤਾਂ ਚਲੋ ਪੁਲਿਸ ਨੇ ਫੜ ਲਿਆ, ਇਹਨਾਂ ਦਾ ਕੰਮ ਇਹੀ ਸੀ। ਔਰ ਇਹਨਾਂ ਨੇ ਇੱਥੋਂ ਤੱਕ ਵੀ ਇਹ ਮੰਨ ਗਿਆ, ਕਹਿੰਦਾ ਪੰਨੂ ਨੇ ਸਟੂਡੈਂਟ ਕੁੜੀਆਂ ਦੇ ਕੋਲੋਂ ਵੀ ਗਲਤ ਕੰਮ ਕਰਵਾਏ ਨੇ। ਦੱਸੋ ਤੁਸੀਂ, ਇਸੇ ਕਰਕੇ ਜਿਹੜੇ ਮੁਸਲਮ ਗੁੰਡੇ ਹਿੰਦੂ ਤੇ ਸਿੱਖ ਕੁੜੀਆਂ ਨਾਲ ਧੱਕਾ ਕਰਦੇ ਨੇ, ਉਦੋਂ ਇਹ ਬੋਲਦੇ ਨੇ, ਕਿਉਂਕਿ ਖੁਦ ਇਹ ਕੰਮ ਕਰਵਾ ਰਹੇ ਨੇ, ਉਹਨਾਂ ਕੁੜੀਆਂ ਨੂੰ ਧੰਦੇ ਦੇ ਵਿੱਚ ਲਾ ਰਹੇ ਨੇ। ਇਹ ਖਾਲਿਸਤਾਨੀ ਨੇ ਜੀ। ਜੇ ਹੁਣ ਇਹਨਾਂ ਨੂੰ ਖੋਤੇ ਨਾ ਕਹੀਏ ਤਾਂ ਹੋਰ ਦੱਸੋ ਕੀ ਕਹੀਏ? ਅਸਲ ਖੋਤੇ ਨੇ। ਮੈਂ ਜਿਹੜੇ ਸ਼ਬਦ ਇਹਨਾਂ ਲਈ ਵਰਤਿਆ ਨਾ, ਕੁਤੀੜ ਖੋਤੇ, ਇਸ ਕਰਕੇ ਵਰਤਿਆ ਵੀ ਇਹਨਾਂ ਸ਼ਬਦਾਂ ਦੇ ਲਾਇਕ ਨੇ ਬੰਦੇ, ਇਹ ਕਰਤੂਤਾਂ ਨੇ ਇਹਨਾਂ ਦੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।